ਸ਼ੁਕਰਗੁਜ਼ਾਰ ਹਾਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸ਼ੁਕਰਗੁਜ਼ਾਰ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸ਼ੁਕਰਗੁਜ਼ਾਰ ਹਾਂ ਡਾਕਟਰ ਸੰਦੀਪ ਪਾਠਕ ਜੀ ਦਾ, ਡਾਕਟਰ ਰਾਘਵ ਸੋਰੀ ਰਾਘਵ ਚੱਢਾ ਜੀ ਦਾ, ਜਿਨ੍ਹਾਂ ਨੇ ਮੇਰੀ ਪਾਰਟੀ ਪ੍ਰਤੀ ਵਫਾਦਾਰੀ, ਇਮਾਨਦਾਰੀ ਦੇਖਦੇ ਹੋਏ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ। ਸੋ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਨਾਲ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ, ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਨੇ ਪੂਰਾ ਮੈਨੂੰ ਭਰੋਸਾ ਦਵਾ ਕੇ ਗਏ ਆ ਜੀ। ਜੋ ਫੌਜੀਆਂ ਨੂੰ ਉਹ ਦਿੰਦੇ ਆ, ਉਹ ਮੇਰਾ ਸਮਾਨ ਮਾਨ ਪੂਰਾ ਵਧੀਆ ਕਰਕੇ ਗਿਆ ਜੀ। ਮੈਂ ਸੀਐਮ ਭਗਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਮੇਰੇ ਬੱਚੇ ਦੇ ਤੀਜੇ ਦਿਨ ਮੇਰੇ ਘਰੇ ਪਹੁੰਚ ਗਿਆ ਜੀ। ਇਹ ਦੋ ਤੇ ਹੋਰ ਵੀ ਪੰਜਾਬ ਸਰਕਾਰ ਹੋਇਆ ਸਾਡੇ, ਜਿਵੇਂ ਐਸਐਸਪੀ ਮਾਨ, ਸਾਡੀ ਐਸਪੀ, ਉਹਨਾਂ ਨੇ ਬਹੁਤ ਬਹੁਤ ਸਾਨੂੰ ਮਦਦ ਕਰੀ ਹੈ ਜੀ ਮੇਰੇ ਬੱਚੇ ਵਾਸਤੇ। ਉਹਨਾਂ ਲ- ਆਪਣੇ ਨੂੰ ਬੱਚ- ਭੇਜੇ ਪੁਲਿਸ ਵਾਲੇ ਜੀ, ਉਹ ਸਲਾਮੀ ਦੇ ਕੇ ਗਏ ਆ ਜੀ।
ਇਸ ਰਾਸ਼ੀ ਨਾਲ ਕੋਈ ਇੱਕ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਸੰ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ ਕਿ ਪੂਰੀ ਇਮਾਨਦਾਰੀ ਨਾਲ ਇਹ ਸੇਵਾ ਕਰਾਂਗਾ। ਸਹੁੰ ਚੁੱਕ ਕੇ ਆਇਆ, ਸੋ ਇਹ ਸਹੁੰ ਹਮੇਸ਼ਾ ਬਰਕਰਾਰ ਰਹੇਗੀ, ਹਮੇਸ਼ਾ ਦਿਮਾਗ 'ਚ ਰਹੇਗੀ ਤੇ ਪੰਜਾਬ ਦੇ ਲੋਕਾਂ ਨੂੰ ਇਮਾਨਦਾਰੀ ਨਾਲ ਸੇਵਾ ਕਰਦੇ ਹੋਏ ਪੰਜਾਬ ਨੂੰ ਮੁੜ ਪੰਜਾਬ ਬਣਾਵਾਂਗੇ।
ਬੜੀ ਜ਼ਿੰਮੇਵਾਰੀ ਵਾਲੀ ਜ਼ਿੰਮੇਵਾਰੀ ਵਾਲੇ ਅਹੁਦੇ ਮਿਲੇ ਨੇ ਤੁਹਾਨੂੰ।
ਦੇਖੋ, ਮੈਂ ਸ਼ੁਕਰਗੁਜ਼ਾਰ ਹਾਂ ਪਾਰਟੀ ਦਾ, ਧੰਨਵਾਦ ਕਰਦਾ ਸੀਨੀਅਰ ਲੀਡਰਸ਼ਿਪ ਦਾ ਕਿ ਉਹਨਾਂ ਨੇ ਇੰਨਾ ਵਿਸ਼ਵਾਸ ਜਤਾਇਆ ਤੇ ਪੂਰੀ ਇਮਾਨਦਾਰੀ ਨਾਲ ਸੇਵਾ ਕਰ।
ਰੈਵਨਿਊ ਡਿਪਾਰਟਮੈਂਟ ਮਿਲਿਆ, ਸਭ ਤੋਂ ਪਹਿਲਾਂ ਤਾਂ ਕੀ ਕਹਿਣਾ ਚਾਹੋਗੇ?
ਰੈਵਨਿਊ
ਬੜਾ ਜ਼ਿੰਮੇਵਾਰੀ ਵਾਲਾ ਬੜਾ
ਮੈਂ ਸਰ ਅੱਜ ਤੇ ਅੱਜ ਪਹਿਲਾਂ ਪਹਿਲਾਂ ਮੈਨੂੰ ਕੁਰਸੀ ਤੇ ਬੈਠਣਾ ਦੋ, ਫਿਰ ਜੋ ਕੋਈ ਕਰਾਂ।
ਮਹਿਕਮੇ ਦੇ ਵਿਚਕਾਰ ਜਿਸ ਤਰ੍ਹਾਂ ਦੀ ਮਿਲੀ ਹੈ, ਕੀ ਇਹ ਕਹਿਣਾ ਚਾਹੋਗੇ? ਸਭ ਤੋਂ ਪਹਿਲੀ ਗੱਲ ਹੈ ਕਿ ਸਾਰੇ ਕਹਿ ਰਹੇ ਸੀ ਕਿ ਇਸ ਤਰ੍ਹਾਂ ਦੇ ਨਾਲ ਮੰਤਰਾਲੇ ਦਿੱਤੇ ਗਏ ਨੇ, ਉਸ ਨੂੰ ਤੁਸੀਂ ਕਿਸ ਢੰਗ ਨਾਲ ਦੇਖ ਰਹੇ ਹੋ?
ਮੈਂ ਤੇ ਦੇਖੋ ਜੀ, ਸ- ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹੋਏ, ਆਪਣੇ ਗੁਰੂ ਸਾਹਿਬ ਦਾ ਸ਼ੁਕਰਗੁਜ਼ਾਰ ਕਰਦੇ ਹੋਏ, ਮੈਂ ਆਪਣੀ ਸੀਨੀਅਰ ਲੀਡਰਸ਼ਿਪ ਦਾ ਸ਼ੁਕਰਗੁਜ਼ਾਰ ਹਾਂ, ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ, ਰਾਘਵ ਚੱਢਾ ਜੀ ਦਾ, ਸੰਦੀਪ ਪਾਠਕ ਜੀ ਦਾ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਪੂਰੀ ਸੀਨੀਅਰ ਲੀਡਰਸ਼ਿਪ ਨੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਸੋ ਮੈਂ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦਾ ਕਿ ਇਮਾਨਦਾਰੀ ਨਾਲ ਸੇਵਾ ਕਰਾਂਗਾ।
ਸਰ, ਰੈਵਨਿਊ ਡਿਪਾਰਟਮੈਂਟ ਕਾਫੀ ਵੱਡਾ ਹੈ।
ਮੁੰਡਿਆ ਸਾਹਿਬ, ਮੁੰਡਿਆ ਸਾਹਿਬ, ਤੁਹਾਨੂੰ ਰੈਵਨਿਊ ਡਿਪਾਰਟਮੈਂਟ ਰੈਵਨਿਊ ਡਿਪਾਰਟਮੈਂਟ ਦਿੱਤਾ ਗਿਆ, ਬੜਾ ਇੰਪੋਰਟੈਂਟ ਡਿਪਾਰਟਮੈਂਟ ਹੈ, ਟਾਸਕ
ਦੇਖੋ, ਵੱਡਾ ਵੱਡਾ ਮੈਂ ਸਮਝ ਵੱਡਾ, ਦੇਖੋ ਭਾਜੀ, ਜਦੋਂ ਸੇਵਾਦਾਰ ਬਣ ਕੇ ਸੇਵਾ ਕਰਨੀ ਹੋਵੇ ਤੇ ਵੱਡੀ ਤੋਂ ਵੱਡੀ ਜ਼ਿੰਮੇਵਾਰੀ, ਜਦੋਂ ਤੁਹਾਡੇ ਦਿਮਾਗ ਦੇ ਵਿੱਚ ਇਮਾਨਦਾਰੀ ਹੋਵੇ, ਸੇਵਾ ਹੋਵੇ ਤੇ ਆਪਣੀ ਸੀਨੀਅਰ ਲੀਡਰਸ਼ਿਪ ਨੇ ਜਿਹੜੇ ਹੁਕਮ ਲਾਏ ਹੋਣ ਉਹਨਾਂ ਦੇ ਹੁਕਮਾਂ ਅਨੁਸਾਰ ਸੇਵਾ ਕਰਨੀ ਹੋਵੇ ਤੇ ਕੋਈ ਡਿਪਾਰਟਮੈਂਟ ਵੱਡਾ ਨਹੀਂ। ਜਦੋਂ ਅਸੀਂ ਖੁਦ ਨਿਮਾਣੇ ਬਣ ਕੇ ਸੇਵਾ ਕਰਨੀ ਹੈ ਤੇ ਵੱਡੇ ਤੋਂ ਵੱਡੀ ਜ਼ਿੰਮੇਵਾਰੀ ਵੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੇ।
ਪਟਵਾਰੀਆਂ ਤੇ ਤਹਿਸੀਲਦਾਰਾਂ ਨੂੰ ਅਲਾਈਨ ਕਰਨ ਦਾ ਕੰਮ ਵੀ ਹੁਣ ਤੁਹਾਡਾ ਕਾਫੀ ਵਿਵਾਦ ਰਹਿੰਦੇ ਨੇ।
ਨਹੀਂ, ਦੇਖੋ, ਸਾਰੇ ਸਾਰੇ ਮੈਂ ਕਿਸੇ ਨੂੰ ਗਲਤ ਨਹੀਂ ਕਹਾਂਗਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਨਾਲ ਨਿਮਾਣਾ ਬਣ ਕੇ ਪੂਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਚੱਲਾਂਗੇ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਪੂਰੀ ਇਮਾਨਦਾਰੀ ਨਾਲ ਆਪਾਂ ਪੰਜਾਬ ਦੀ ਸੇਵਾ ਕਰਨੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਵੀ ਪਿੱਛੇ ਹੋਇਆ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਪਰ ਆਉਣ ਵਾਲੇ ਟਾਈਮ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵੀ ਇਹ ਆਦੇਸ਼ ਹੈ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗੇ।
ਇਹ ਕਹਿ ਰਹੇ ਨੇ ਇਮਾਨਦਾਰੀ ਦੇ ਨਾਲ ਸੇਵਾ ਕਰਨਗੇ। ਪ੍ਰਸ਼ਾਸਨ ਦੇ ਵਿਚਕਾਰ ਵੱਡਾ ਫੇਰਬਦਲ ਤੋਂ ਬਾਅਦ ਜੇ ਹੈ ਸਰਕਾਰ ਦੇ ਵਿਚਕਾਰ ਵੱਡਾ ਫੇਰਬਦਲ ਹੋਣ ਤੋਂ ਬਾਅਦ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਾਰਟੀ ਆਫਿਸ ਦੇ ਵਿਚਕਾਰ ਮੰਤਰੀ ਪਹੁੰਚ ਰਹੇ ਨੇ, ਇੱਥੇ ਲੋਕ ਵਰਕਰ ਪਹੁੰਚ ਰਹੇ ਨੇ, ਵਧਾਈਆਂ ਦਿੱਤੀ ਜਾ ਰਹੀਆਂ ਨੇ। ਤੇ ਹੁਣ ਅਸੀਂ ਤਸਵੀਰਾਂ ਤੁਹਾਨੂੰ ਸਰਕਟ ਹਾਊਸ ਦੀ ਦਿਖਾ ਰਹੀਆਂ ਨੇ, ਜਿੱਥੇ ਲੋਕ ਖੁਸ਼ੀ ਦੇ ਨਾਲ ਉਤਸ਼ਾਹਿਤ ਨੇ, ਬੁੱਕੇ ਲੈ ਕੇ ਆਏ ਨੇ। ਬੁੱਕੇ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਹਾਰ ਫੜੇ ਹੋਏ ਨੇ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇਹ ਕਿ ਜਿਸ ਢੰਗ ਦੇ ਨਾਲ ਡਿਪਾਰਟਮੈਂਟ ਵੰਡੇ ਗਏ ਨੇ ਉਹ ਕਾਫੀ ਮਹੱਤਵਪੂਰਨ ਨੇ। ਤੇ ਤੁਹਾਨੂੰ ਕੈਮਰਾਮੈਨ ਆਨੰਦ ਦੇ ਨਾਲ ਹੀ ਰੂਪ ਚਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।